ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਮੈਂ ਛੁੱਟੀ ਕਰੀ ਸੀ ਕੰਮ ਤੋਂ, ਕੋਈ ਕੰਮ ਸੀ, ਤੇ ਮੈਂ ਸੋਚਿਆ ਅੱਜ ਆਪਾਂ ਸਾਈਕਲ ਹੀ ਚਲਾਉਂਦੇ ਆ। ਉੱਚੇ pind ਸੰਘੋਲ ਜਾਣਾ ਸੀ ਸੌਦੇ ਲੈਣ ਵਾਸਤੇ ਥੋੜ੍ਹੇ ਜਿਹੇ, ਤੇ ਮੈਂ ਸੋਚਿਆ ਸਾਈਕਲ ਤੇ ਜਾਂਦੇ ਆ। ਕਹਿੰਦੇ ਕਰੀਏ ਸਾਈਕਲ ਦੀ ਸਵਾਰੀ, ਘੱਟ ਖਰਚਾ, ਦੂਰ ਬਿਮਾਰੀ। ਸਾਈਕਲ ਚਲਾਉਣਾ ਇੱਕ ਚੰਗੀ ਕਸਰਤ ਆ, ਜਿਹਦੇ ਨਾਲ ਬਿਮਾਰੀਆਂ ਦੂਰ ਹੁੰਦੀਆਂ ਏ, ਸਾਡਾ ਪੈਟਰੋਲ ਵੀ ਬਚਦਾ ਏ, ਹੈ ਨਾ। ਸੋ ਸਾਈਕਲ ਚਲਾਉਣਾ ਚਾਹੀਦਾ ਹੈ ਆਪਾਂ ਨੂੰ। ਉਂਝ ਆਪਾਂ ਜਿੰਮ ਵਿੱਚ ਜਾ ਕੇ ਵੀ ਤਾਂ ਪੈਸੇ ਦੇ ਕੇ ਸਾਈਕਲ ਚਲਾਉਂਦੇ ਹਾਂ, ਆਪਣਾ ਹੀ ਸਾਈਕਲ ਚਲਾ ਲਿਆ ਕਰੋ, ਹੈ ਨਾ। ਸੋ ਅੱਜ ਮੈਂ ਸਾਈਕਲ ਚਲਾਉਣਾ ਹੈ ਤੇ ਇਹੀ ਅੱਜ ਤੁਹਾਨੂੰ ਸੁਨੇਹਾ ਦੇਣਾ ਸੀ ਕਿ ਸਾਈਕਲ ਚਲਾਉਣ ਦੇ ਵਿੱਚ ਸ਼ਰਮ ਮਹਿਸੂਸ ਨਹੀਂ ਕਰਨੀ ਹੈਗੀ, ਹੈ ਨਾ। ਤੇ ਸਾਈਕਲ ਮਾਣ ਨਾਲ ਚਲਾਇਆ ਕਰੋ। ਆਹ ਦੇਖੋ ਖੜ੍ਹਾ ਆਪਣਾ ਹੀਰੋ ਹੋਂਡਾ, ਇਹ 'ਤੇ ਆਪਾਂ ਨੇ ਅੱਜ cycling ਕਰਨੀ ਆ। ਲਓ ਜੀ ਦੋਸਤੋ, ਪਾ ਤੇ ਆਪਾਂ ਨੇ ਚਾਲੇ ਹੁਣ ਉੱਚੇ pind ਸੰਘੋਲ ਨੂੰ ਤੇ ਆਪਣੀ cycling ਹੋ ਗਈ ਸ਼ੁਰੂ। ਮਿਲਦੇ ਹਾਂ ਹੁਣ ਅੱਗੇ ਜਾ ਕੇ। ਪਹੁੰਚ ਗਏ ਆਪਾਂ ਹੁਣ ਪਨੈਚਾ pind, ਹਨਾ। ਦੇਖੋ ਪਿੱਛੇ pind ਆ ਇੱਧਰ, ਹਨਾ। ਬਾਪੂ ਜੀ ਬੈਠੇ, ਸਫ਼ਰ ਚੱਲ ਰਿਹਾ। ਸਫ਼ਰ ਆਪਣਾ ਚੱਲ ਰਿਹਾ ਦੋਸਤੋ, ਤੇ ਨਾਲੇ ਮੈਂ ਚਲਾਉਂਦਾ ਹੁਣ ਸਾਈਕਲ ਤੇ ਨਾਲੇ ਤੁਹਾਨੂੰ ਸੁਣਾਉਂਦਾ ਇੱਕ ਸ਼ੇਅਰ। ਕਹਿੰਦੇ ਕੋਈ ਸਾਥ ਨਾ ਦੇਵੇ ਸਾਡਾ, ਇਕੱਲੇ ਚੱਲਣਾ ਸਾਨੂੰ ਆਉਂਦਾ ਏ। ਕੋਈ ਸਾਥ ਨਾ ਦੇਵੇ ਸਾਡਾ, ਇਕੱਲੇ ਚੱਲਣਾ ਸਾਨੂੰ ਆਉਂਦਾ ਏ। ਸਾਡੀ ਦੁੱਖਾਂ ਨਾਲ ਹੈ ਯਾਰੀ, ਦੁੱਖ ਝੱਲਣਾ ਸਾਨੂੰ ਆਉਂਦਾ ਏ। ਜੀ ਦੋਸਤੋ, ਤੇ ਮੈਂ ਹੁਣ ਉੱਚੇ pind ਸੰਘੋਲ ਪਹੁੰਚਣ ਵਾਲਾ ਏ ਤੇ ਹੁਣ ਮੈਂ ਆਪਣੇ ਬਲੌਗ ਦੀ ਕਰਨ ਲੱਗਿਆ ਏ ਸਮਾਪਤੀ। ਸੋ ਆਹ ਇੱਕ ਕਿਸਾਨ ਵੀਰ ਦੀ ਮੋਟਰ ਆ, ਇੱਥੇ ਖੜ੍ਹ ਕੇ ਹੀ ਆਪਾਂ ਹੁਣ ਸਮਾਪਤੀ ਕਰਦੇ ਹਾਂ ਆਪਣੇ ਬਲੌਗ ਦੀ। ਆ ਪਿੱਛੇ ਰਹਿ ਗਿਆ ਆਪਣਾ pind ਪਨੈਚਾ ਸਾਹਮਣੇ, ਤੇ ਇੱਧਰ ਰੱਬ ਤੁਹਾਡਾ ਭਲਾ ਕਰੇ, ਆਹ ਇੱਧਰ ਉਹ ਆ ਸੰਘੋਲ। ਉਹ ਦੇਖੋ ਸੂਰਜ ਡੁੱਬਣ ਦੇ ਕਿਨਾਰੇ ਆ, ਸੂਰਜ ਡੁੱਬਣ ਵਾਲਾ। ਹੁਣ ਘਰ ਵੀ ਜਾਣਾ ਮੈਂ ਸੌਦੇ ਲੈ ਕੇ, ਘਰ ਦੇ ਉਡੀਕਦੇ ਹੋਣੇ ਆ। ਉਹ ਸਾਹਮਣੇ ਸੰਘੋਲ pind ਜਾਣਾ ਆਪਾਂ ਨੇ। ਚੰਗਾ ਦੋਸਤੋ, ਫਿਰ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਹੱਸਦੇ ਵਸਦੇ ਰਹੋ, ਜ਼ਿੰਦਗੀ ਨੂੰ ਮਾਣੋ, ਖੁਸ਼ ਰਹੋ।